ਗੱਟਿਆਂ ਦੀ ਕਾਟ ਲੱਗ ਜਾਂਦਾ, ਕੋਈ ਦੋ ਗੱਟਾਂ ਨੂੰ ਗੱਟਿਆਂ ਦੀ ਵੀ। ਇੱਕ ਤਾਂ ਉਹਨਾਂ ਆੜ੍ਹਤੀਆਂ ਨੂੰ ਵੀ ਥੋੜ੍ਹਾ ਜਿਹਾ ਨੱਥ ਪਾਈ ਜਾਵੇ।
ਅੱਜ ਦੀ ਵੀਡੀਓ ਸੱਜਣੋ ਤੁਹਾਡੇ ਵਾਸਤੇ ਬਹੁਤ ਖਾਸ ਲੈ ਕੇ ਆਏ ਹਾਂ। ਖਾਸ ਜਾਣਕਾਰੀ ਹੈ ਝੋਨੇ ਦੇ ਬਾਰੇ, ਦੋ ਹਜ਼ਾਰ ਚੌਵੀ ਦੇ ਵਿੱਚ ਕੀ ਰੇਟ ਤੇ ਵਿਕੇਗਾ ਝੋਨਾ ਤੇ ਕਿੰਨਾ ਕੁ ਗਿੱਲਾ ਵੇਚ ਸਕਦੇ ਆ, ਕਿੰਨਾ ਕੁ ਸੁੱਕਾ, ਉਹਦੇ ਬਾਰੇ ਸਾਰੀਆਂ ਜਿਹੜੀਆਂ ਸਰਕਾਰੀ ਹਦਾਇਤਾਂ। ਆਪਣੇ ਨਾਲ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਆ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ, ਆੜ੍ਹਤੀਆਂ ਦੇ ਪ੍ਰਧਾਨ ਆਪਣੇ ਨਾਲ ਬੈਠੇ ਆ ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਆ। ਸਾਰਿਆਂ ਦੇ ਆਪਾਂ ਵਿਚਾਰ ਸੁਣਾਂਗੇ। ਸਭ ਤੋਂ ਪਹਿਲਾਂ ਗੱਲ ਸੁਣਦੇ ਆ ਸੈਕਟਰੀ ਸਾਹਿਬ ਜੀ ਦੀ।
ਹੁਣ ਸਾਡਾ ਪੈਡੀ ਸੀਜ਼ਨ ਸ਼ੁਰੂ ਹੋਣ ਲੱਗਿਆ।
ਬਿਲਕੁਲ ਜੀ।
ਮਾਰਕੀਟ ਕਮੇਟੀ ਵੱਲੋਂ ਜਿਹੜੇ ਕਿਸਾਨਾਂ ਦੀ ਸਹੂਲਤ ਲਈ, ਮਜ਼ਦੂਰਾਂ ਦੀ ਸਹੂਲਤ ਲਈ ਸਫਾਈ, ਲਾਈਟ, ਪੀਣ ਵਾਲੇ ਪਾਣੀ ਦਾ ਜਿਹੜਾ ਪ੍ਰਬੰਧ ਆ, ਉਹ ਇੱਕ ਅਕਤੂਬਰ ਤੱਕ ਜਿਹੜਾ ਹੈਗਾ ਉਹ ਹਰ ਹਾਲਤ ਦੇ ਵਿੱਚ ਮੁਕੰਮਲ ਕਰ ਲਿਆ ਜਾਊਗਾ।
ਠੀਕ ਹੈ ਜੀ। ਹਾਂਜੀ।
ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀ ਭਰਾਵਾਂ ਨੂੰ ਕੋਈ ਸਮੱਸਿਆ ਜਿਹੜੀ ਨਹੀਂ ਆਊਗੀ। ਇੱਕ ਸਮੱਸਿਆ ਜਿਹੜੀ ਹੈਗੀ ਆ, ਉਹ ਕਿਸਾਨਾਂ ਦਾ ਸਹਿਯੋਗ ਚਾਹੀਦਾ, ਉਹ ਇਹ ਆ ਕਿ ਝੋਨਾ ਜਿਹੜਾ ਹੈਗਾ, ਆਪਣੀ ਫਸਲ ਜਿਹੜੀ ਆ, ਉਹ ਬਿਲਕੁਲ ਸੁਕਾ ਕੇ ਹੀ ਲੈ ਕੇ ਆਉਣ, ਕਿਉਂਕਿ ਇਸ ਵਾਰ ਜਿਹੜੀ ਸਖਤੀ ਆ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਹੋਊਗੀ ਔਰ ਸਿਰਫ ਸੁੱਕੀ ਫਸਲ ਹੀ ਜਿਹੜੀ ਮੰਡੀ ਦੇ ਵਿੱਚ ਐਂਟਰ ਹੋਏਗੀ, ਉਸੇ ਦੀ ਬੋਲੀ ਲੱਗੇਗੀ। ਔਰ ਜੇਕਰ ਕੋਈ ਕਿਸਾਨ ਭਰਾ ਫਸਲ ਗਿੱਲੀ ਲੈ ਆਉਂਦਾ ਮਜਬੂਰੀ ਬਸ ਜਾਂ ਜਾਣਬੁੱਝ ਕੇ, ਉਸ ਨੂੰ ਜਿਹੜਾ ਹੈਗਾ ਮੰਡੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ, ਉਹ ਖੱਜਲ ਖੁਆਰ ਹੋਊਗਾ ਜੀ। ਇਸ ਲਈ ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਬੇਨਤੀ ਆ ਕਿ ਇਸ ਸੀਜ਼ਨ ਦੇ ਵਿੱਚ ਨੂੰ ਸਫਲਤਾਪੂਰਵਕ ਕੰਪਲੀਟ ਕਰਨ ਦੇ ਲਈ ਸਹਿਯੋਗ ਦੇਣ ਤੇ ਸੁੱਕਾ ਝੋਨਾ ਜਿਹੜਾ ਉਹੀ ਮੰਡੀ ਦੇ ਵਿੱਚ ਲੈ ਕੇ ਆਉਣ ਜੀ।
ਬਿਲਕੁਲ।
ਇਹਦੇ ਨਾਲ ਹੀ ਸਤਿ ਸ੍ਰੀ ਅਕਾਲ।
ਸੈਕਟਰੀ ਸਾਹਿਬ ਨੇ ਸੱਜਣੋ ਬਹੁਤ ਵਧੀਆ ਸੁਝਾਅ ਦਿੱਤੇ ਆ ਤੇ ਉਹ ਤੋਂ ਅੱਗੇ ਆਪਾਂ ਪ੍ਰਧਾਨ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਜੋ।
ਕਹਿੰਦਾ ਵੀ ਤੁਸੀਂ ਲੈ ਆਓ ਝੋਨਾ ਕਾਟ ਤੇ, ਕਈ ਦੋ ਗੱਟਿਆਂ ਦੀ ਕਾਟ ਲੱਗ ਜਾਂਦਾ, ਕੋਈ ਦੋ ਗੱਟਾਂ ਨੂੰ ਗੱਟਿਆਂ ਦੀ ਵੀ। ਇੱਕ ਤਾਂ ਉਹਨਾਂ ਆੜ੍ਹਤੀਆਂ ਨੂੰ ਵੀ ਥੋੜ੍ਹਾ ਜਿਹਾ ਨੱਥ ਪਾਈ ਜਾਵੇ ਤੇ ਦੂਜੀ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਕਾਟ ਵਾਲੀ ਰੀਤ ਨਾ ਪਾਓ, ਆਹ ਚੋਰ ਬਜ਼ਾਰੀ ਆ, ਸਾਫ ਸੁਥਰਾ ਕੰਮ ਕਰੋ ਤਾਂ ਕਿ ਆਪਾਂ ਕਹਿਣ ਜੋਗੇ ਹੋ ਜਾਈਏ। ਜਦੋਂ ਆਪਾਂ ਆਪ ਹੀ ਚੋਰ ਬਜ਼ਾਰੀ ਨੂੰ ਵਧਾਵਾ ਦੇਵਾਂਗੇ ਤਾਂ ਵਧੂਗੀ। ਗਿੱਲੇ ਝੋਨੇ ਤੇ ਸਖਤੀ ਹੋਣੀ ਚਾਹੀਦੀ ਹੈ, ਬਿਲਕੁਲ ਮੰਡੀ 'ਚ ਐਂਟਰ ਨਹੀਂ ਹੋਣਾ ਚਾਹੀਦਾ। ਇੰਨੀਆਂ ਗੱਲਾਂ ਕਰਦੇ ਹੋਏ।
ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ ਵੀ ਸੱਜਣੋ ਵਧੀਆ ਸੁਝਾਅ ਦਿੱਤੇ, ਆਪਣੀ ਰਾਏ ਦਿੱਤੀ ਤੇ ਉਹ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਾਲ। ਆਜੋ, ਇਹਨਾਂ ਦੇ ਕੀ ਵਿਚਾਰ ਆ।
ਪਹਿਲਾਂ ਤਾਂ ਸੈਕਟਰੀ ਸਾਹਿਬ ਨੂੰ, ਜਿੰਨੇ ਵੀ ਕਿਸਾਨ ਜਥੇਬੰਦੀਆਂ ਜਾਂ ਮੇਰੇ ਸਾਡੇ ਆੜ੍ਹਤੀਆਂ ਦੇ ਸਾਥੀ ਬੈਠੇ ਆ ਜਾਂ ਮੇਰੇ ਹੋਰ ਵੀਡੀਓ ਬਾਸਮਤੀ ਦੀ ਮਤਲਬ ਕਿ ਪ੍ਰਮੋਟ ਕਰਨ ਵਾਸਤੇ ਵੀਡੀਓ ਵਗੈਰਾ ਬਣਾਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ। ਸੈਕਟਰੀ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਕਹਿਤਾ ਹੈਗਾ ਕਿ ਇਸ ਵਾਲਾ ਜਿਹੜਾ ਸੀਜ਼ਨ ਹੈਗਾ, ਸਰਕਾਰ ਨੇ ਏ ਗ੍ਰੇਡ ਦੀ ਪੈਡੀ ਜਿਹੜੀ ਹੈਗੀ ਆਉਂਦੀ ਹੈ ਸਾਡੇ ਕੋਟਕਪੂਰਾ ਮੰਡੀ ਦੇ ਜਾਂ ਮੰਡੀਆਂ ਦੇ ਵਿੱਚ, ਉਹਦਾ ਰੇਟ ਤੇਈ ਸੌ ਵੀਹ ਰੁਪਏ ਸਰਕਾਰ ਵੱਲੋਂ ਐਮਐਸਪੀ ਫਿਕਸ ਹੋਇਆ ਹੋਇਆ।
ਜਿਹੜੀ ਦਿੱਕਤ ਆਉਣ ਦੀ ਸੰਭਾਵਨਾ ਸੈਕਟਰੀ ਸਾਹਿਬ ਨੇ ਦੱਸਤੀ, ਉਹ ਮੈਂ ਰਿਪੀਟ ਕਰਦਾ ਕਿ ਇੱਕੀ ਵਾਰ ਇੰਨੀ ਸਖਤੀ ਦੀ ਸਾਨੂੰ ਜੋ ਨਜ਼ਰ ਆ ਰਿਹਾ ਹੈ, ਸਾਡੀਆਂ ਮੀਟਿੰਗਸ ਸ਼ੈਲਰਾਂ ਨਾਲ ਵੀ ਹੁੰਦੀਆਂ, ਆੜ੍ਹਤੀਆਂ ਲੈਵਲ ਤੇ ਵੀ ਹੁੰਦੀਆਂ, ਸਟੇਟ ਲੈਵਲ ਤੇ ਵੀ ਹੁੰਦੀਆਂ। ਦਿੱਕਤ ਇਹ ਹੈਗੀ ਹੈ ਕਿ ਵੀ ਪਿਛਲੀ ਵਾਰ ਸਾਰੇ ਰਾਈਸ ਮਿਲਰ ਜਿਹੜੇ ਹੈਗੇ ਆ ਲੋਸ 'ਚ ਗਏ ਆ, ਕਿਉਂਕਿ ਸ਼ੈਲਰ ਦੀ ਤਾਦਾਦ ਜ਼ਿਆਦਾ ਵੱਧ ਗਈ, ਖਿੱਚਾ ਧੂਈ ਦੇ ਚੱਕਰ ਦੇ ਵਿੱਚ ਮਾਲ ਗਿੱਲੇ ਸੁੱਕੇ ਵੱਧ ਮੋਇਸਚਰ ਵਾਲੇ ਚਲੇ ਗਏ, ਪਲੱਸ ਇੱਕ ਜਿਹੜਾ ਇੱਕ ਸੌ ਛੱਬੀ ਕੁਆਲਿਟੀ ਦਾ ਜਿਹੜਾ ਝੋਨਾ ਜਿਹੜਾ ਬੀਜਿਆ ਗਿਆ, ਜਿਹਦੀ ਯੀਲਡ ਘੱਟ ਆਉਂਦੀ ਹੈ, ਉਹਦੇ ਕਰਕੇ ਵੀ ਬੰਦਿਆਂ ਨੂੰ ਨੁਕਸਾਨ ਹੋਇਆ। ਤੀਸਰਾ ਜਿਹੜਾ ਹੈਗਾ ਸਪੇਸ ਜਿਹੜੀ ਹੈਗੀ ਹੈ ਇੱਥੇ ਮਾਲ ਚੌਲ ਲੱਗਣ ਵਾਸਤੇ ਦੀ ਕਮੀ ਹੈ, ਹੈ ਹੀ ਨਹੀਂ। ਹਾਲਾਂਕਿ ਪਿਛਲੇ ਸਾਲ ਦੀਆਂ ਵੀ ਚੌਲ ਦੀਆਂ ਗੱਡੀਆਂ ਲਗਾਉਣ ਵਾਸਤੇ ਹਾਲੇ ਸਪੇਸ ਨਹੀਂ ਹੈਗੇ, ਹਰੇ ਸ਼ੈਲਰਾਂ ਦੇ ਵਿੱਚ ਮਾਲ ਪਿਆ, ਜਿਹਦੇ ਕਰਕੇ ਸਾਨੂੰ ਇਹ ਲੱਗਦਾ ਹੈਗਾ ਕਿ ਵੀ ਖਰੀਦ ਐਤਕੀ ਵਾਰ ਜਿਹੜੀ ਹੈਗੀ ਆ ਉਹ ਸਖਤੀ ਨਾਲ, ਸਿਲੈਕਸ਼ਨ ਜਿਹਨੂੰ ਕਹਿੰਦੇ ਆ, ਪਾਸ ਜਿਹੜੀ ਹੋਊਗੀ ਉਹ ਸਖਤੀ ਨਾਲ ਹੋਊਗੀ। ਇਸੇ ਕਰਕੇ ਅਸੀਂ ਹੁਣੇ ਤੋਂ ਹੀ, ਬਲਕਿ ਅਸੀਂ ਮਹੀਨੇ ਤੋਂ ਹੀ ਕਹਿ ਰਹੇ ਹਾਂ, ਇਸ ਹਾਲਾਤ ਨੂੰ ਦੇਖਦੇ ਹੋਏ ਸਾਰੇ ਕਿਸਾਨ ਵੀਰਾਂ ਨੂੰ ਵੀ ਅਸੀਂ ਆਪਣੇ ਵਾਰ-ਵਾਰ ਕਹੀ ਜਾਂਦੇ ਹਾਂ, ਅਫਸਰਾਂ ਨਾਲ ਵੀ ਅਸੀਂ ਤਾਲੁਕਾਤ ਰੱਖ ਕੇ ਕਹਿੰਦੇ ਹਾਂ ਕਿ ਵੀ ਝੋਨਾ ਸੁੱਕੇ ਤੋਂ ਸੁੱਕਾ ਜਿੰਨਾ ਵੀ ਰੱਖ ਕੇ ਦੇਖੋ, ਕੋਈ ਮਜਬੂਰੀ ਨਾਲ ਕਿਸੇ ਵੇਲੇ ਕੋਈ ਗਿੱਲਾ ਆ ਗਿਆ ਤੇ ਅਸੀਂ ਸੈਕਟਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਉੱਪਰ ਅਫਸਰਾਂ ਨੂੰ ਵੀ ਕਹਿੰਦੇ ਹਾਂ ਕਿ ਵੀ ਤੁਸੀਂ ਅੰਦਰ ਆਉਣ ਹੀ ਨਾ ਦਿਓ, ਤਾਂ ਜੋ ਸੁੱਕਾ ਝੋਨਾ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਹੀ ਆਵੇ, ਅੱਛੀ ਕੁਆਲਿਟੀ ਦਾ ਆਵੇ, ਜਿਹਦੇ ਚ ਖੱਜਲ ਖਰਾਬੀ ਕਿਸਾਨ ਦੀ, ਅਫਸਰਾਂ ਦੀ, ਕਿਸਾਨਾਂ ਦੀ, ਆੜ੍ਹਤੀਆਂ ਦੀ, ਮਜ਼ਦੂਰਾਂ ਦੀ ਬਿਲਕੁਲ ਨਾ ਹੋਵੇ। ਜਿਹੜੇ ਸਾਡੇ ਲੇਬਰ ਵਾਲੇ ਆ ਉਹ ਵੀ ਕਹਿੰਦੇ ਆ ਵੀ ਅਸੀਂ ਅਸਮਰਥ ਹੈ ਲੇਬਰ ਵੱਲੋਂ, ਅਸੀਂ ਸੁਕਾਉਣ ਦਾ ਨਾ ਤਾਂ ਜਮ੍ਹਾਂ ਜਗ੍ਹਾ ਹੁੰਦੀ ਹੈ ਤੇ ਨਾ ਹੀ ਕੋਈ ਮਤਲਬ ਕਿ ਉਹਨਾਂ ਨੂੰ ਲੇਬਰ ਅਵੇਲੇਬਿਲਟੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸੁੱਕਾ ਝੋਨਾ ਹੀ ਆਵੇ। ਸੁੱਕੇ ਝੋਨੇ ਦਾ ਮਤਲਬ ਕੋਈ ਅਸੀਂ ਸਖਤੀ ਨਾਲ, ਜਿਵੇਂ ਸੈਕਟਰੀ ਸਾਹਿਬ ਨੇ ਕਹਿਤਾ ਸਤਾਰਾਂ ਪਰਸੈਂਟ, ਸਤਾਰਾਂ ਪਰਸੈਂਟ ਦਾ ਮਤਲਬ ਸੁੱਕਾ ਸੁੱਕਾ ਝੋਨਾ ਆਊਗਾ ਤਾਂ ਖੱਜਲ ਖਰਾਬ ਖਰਾਬੀ ਤੋਂ ਕਿਸਾਨ, ਮਜ਼ਦੂਰ, ਅਫਸਰ, ਆੜ੍ਹਤੀਏ ਸਾਰੇ ਬਚੇ ਰਹਿਣਗੇ। ਤੇ ਦੂਸਰੀ ਗੱਲ, ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਸਾਰੇ ਖਰੀਦ ਏਜੰਸੀਆਂ ਦੇ ਇੰਸਪੈਕਟਰਸ ਨੂੰ, ਅਫਸਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਝੋਨਾ ਜਿਹੜਾ ਹੈਗਾ ਉਹ ਆਪਦੀ ਜ਼ਿੰਮੇਵਾਰੀ ਤੇ ਹੀ ਮਤਲਬ ਕਿ ਕਿਸਾਨ ਦਾ ਆਪਦਾ ਪਾਸ ਕਰਨ, ਸਿਲੈਕਟ ਕਰਨ, ਉਹਦਾ ਭਾਅ ਲਾਉਣ। ਤੇ ਗਿੱਲਾ ਝੋਨਾ ਸੈਕਟਰੀ ਸਾਹਿਬ ਅਰੇ ਜਾਂ ਮੇਰੇ ਕਿਸਾਨ ਜਿੰਨੇ ਵੀ ਹੈਗੇ ਆ ਉਹ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਵੀ ਤੁਸੀਂ ਪਹਿਲਾਂ ਲੈ ਕੇ ਹੀ ਜਲਦੀ ਨਾ ਕਰੋ, ਕੋਈ ਫਰਕ ਨਹੀਂ ਜੇ ਪੰਦਰਾਂ ਦਿਨ ਵੱਧ ਲੱਗ ਜਾਣਗੇ ਤਾਂ ਕੋਈ ਫਰਕ ਨਹੀਂ ਪੈਂਦਾ। ਦਸ ਦਿਨ ਦੇ ਵਿੱਚ ਮੰਡੀਆਂ ਦੇ ਵਿੱਚ ਅੱਛੀ ਕੁਆਲਿਟੀ ਦਾ ਝੋਨਾ ਆਊਗਾ, ਉਹਦੇ ਵਿੱਚ ਕਿਸਾਨ, ਲੇਬਰ, ਅਫਸਰ, ਸ਼ੈਲਰ ਵਾਲੇ, ਆੜ੍ਹਤੀਏ ਸਾਰਿਆਂ ਦੀ ਹੀ ਚੰਗਾਈ ਤੇ ਆਪਣਾ ਸਾਰਿਆਂ ਦਾ ਭਲਾ ਹੈ, ਤਾਂ ਜੋ ਸੀਜ਼ਨ ਸਮੂਥਲੀ ਚੱਲ ਜਾਵੇ, ਸਾਰੇ ਬੰਦਿਆਂ ਦਾ ਹੀ ਭਲਾ ਹੈ, ਨਫੇ ਨੁਕਸਾਨ ਤੋਂ ਸਾਰੇ ਬਚ ਜਾਣਗੇ। ਇੰਨੀ ਗੱਲ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ। ਫਿਰ ਬੇਨਤੀ ਕਰਦਾ, ਜੇ ਕਿਸੇ ਵੇਲੇ ਕੋਈ ਢੇਰੀ ਉੱਨੀ ਇੱਕੀ ਆ ਗਈ, ਤੇ ਆਪਾਂ ਉਹਦਾ ਆਏਂ ਨਹੀਂ ਕਹਿਣਾ ਵੀ ਆਪਾਂ ਨੂੰ ਵੀ ਉਹ ਦੁਰਕਨਾਰੀ ਕਰ ਦਈਏ। ਉਹ ਸੰਬੰਧਿਤ ਅਫਸਰਾਂ ਨੂੰ ਮੈਂ ਬੇਨਤੀ ਕਰੂੰਗਾ, ਮੈਂ ਡੀ ਸਾਹਿਬ ਕੋਲ ਟਾਈਮ ਵੀ ਲਿਆ, ਵੀ ਉਹ ਆਪਦੇ ਪੀ ਆਰ ਵਨ ਦੇ ਵਿੱਚ ਉਹਦੀ ਕੁਆਲਿਟੀ ਤੇ ਮੋਇਸਚਰ ਦੀ ਮਤਲਬ ਕਿ ਵੇਰਵਾ ਦੇਣ ਵੀ ਇਹ ਜੇ ਗਿੱਲੀ ਢੇਰੀ ਹੈ, ਜੇ ਨਹੀਂ ਵਿਕੀ ਤਾਂ ਉਹ ਕਿਉਂ ਨਹੀਂ ਵਿਕੀ, ਕਿਉਂਕਿ ਇਹ ਚੀਜ਼ ਅੱਜ ਤੋਂ ਪੱਚੀ ਸਾਲ ਪਹਿਲਾਂ ਪੀ ਆਰ ਵਨ ਦੇ ਵਿੱਚ ਲਿਖੀ ਜਾਂਦੀ ਸੀ ਵੀ ਇਹ ਡੈਮੇਜ ਹੈ, ਡਿਸਕਲਰਡ ਹੈ ਜਾਂ ਇਹਦਾ ਮੋਇਸਚਰ ਕੰਟੈਂਟ ਇੰਨਾ ਹੈ, ਤਾਂ ਜੋ ਕਿਸਾਨ ਨੂੰ ਵੀ ਪਤਾ ਲੱਗੇ ਵੀ ਵਾਕਿਆ ਮੇਰੀ ਢੇਰੀ ਗਿੱਲੀ ਹੈਗੀ ਹੈ। ਅਖੀਰ ਤੇ ਮੈਂ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਵੀ ਮੈਂ ਸੈਕਟਰੀ ਸਾਹਿਬ ਨੂੰ ਜਾਂ ਅਫਸਰਾਂ ਨੂੰ ਬੇਨਤੀ ਕਰੂੰਗਾ, ਅਸੀਂ ਵੀ ਨਾਲ ਸਾਥ ਦੇਵਾਂਗੇ ਕਿ ਵੀ ਮੋਇਸਚਰੋਮੀਟਰ ਸ਼ੈਲਰ ਵਾਲਿਆਂ ਦੇ, ਅਫਸਰਾਂ ਦੇ ਤੇ ਆੜ੍ਹਤੀਆਂ ਦੇ ਦਾ ਮੇਲ ਹੋਣਾ ਚਾਹੀਦਾ, ਇਹਦੀ ਕੈਲੀਬ੍ਰੇਸ਼ਨ ਹੋਣੀ ਚਾਹੀਦੀ ਹੈ। ਇਹ ਨਹੀਂਗਾ ਵੀ ਇੱਕ ਕੁਛ ਬੋਲਦਾ, ਇੱਕ ਕੁਛ ਬੋਲਦਾ। ਸਾਡੇ ਨਾਲ ਇਹ ਆਮ ਹੁੰਦੀ ਰਹੀ ਹੈ ਵੀ ਕਿਸਾਨ ਵਿਚਾਰਾ ਆਉਂਦਾ, ਕਿਸਾਨ ਆ ਕੇ ਮੋਇਸਚਰ ਮੀਟਰ ਉੱਤੇ ਕੱਢਦਾ, ਉਹਦੇ 'ਚ ਕੁਛ ਹੋਰ ਆਉਂਦਾ, ਜਦੋਂ ਇੱਥੇ ਆਉਂਦੇ ਆ ਉਹਦੇ 'ਚ ਹੋਰ ਆਉਂਦਾ, ਉਹਦੇ 'ਚ ਫਰਕ ਆਉਂਦਾ, ਦੋ ਤਿੰਨ ਪੁਆਇੰਟ ਦਾ, ਡੇਢ ਦਾ, ਦੋ ਦਾ, ਤਿੰਨ ਦਾ ਫਰਕ ਆਉਂਦਾ। ਮਾੜਾ ਮੋਟਾ ਫਰਕ ਆ ਜੇ ਤਾਂ ਠੀਕ ਹੈ, ਜੇ ਦੋ ਤਿੰਨ ਪੁਆਇੰਟ ਦਾ ਫਰਕ ਆਉਂਦਾ ਤਾਂ ਬੜੀ ਦਿੱਕਤ ਆਉਂਦੀ ਹੈ, ਅਸੀਂ ਫਸ ਜਾਂਦੇ ਹਾਂ ਵੀ ਹੁਣ ਕਿਹਦੀ ਮੰਨੀਏ, ਅਸੀਂ ਐਫ ਸੀ ਆਈ ਦੀ ਮੰਨੀਏ, ਖਰੀਦ ਏਜੰਸੀਆਂ ਦੀ ਮੰਨੀਏ, ਸੈਕਟਰੀ ਸਾਹਿਬ ਦੀ ਮੰਨੀਏ, ਸ਼ੈਲਰਾਂ ਦੀ ਮੰਨੀਏ ਕਿ ਆਪ ਦੀ ਮੰਨੀਏ। ਇਹਦੀ ਕੈਲੀਬ੍ਰੇਸ਼ਨ ਜਿਹੜੀ ਹੈਗੀ ਹੈ ਉਹ ਹੋਣੀ ਚਾਹੀਦੀ ਹੈ ਤੇ ਗੇਟ ਦੇ ਉੱਤੇ ਐਂਟਰੀ ਜਿਹੜੀ ਹੈ ਸਖਤੀ ਨਾਲ ਵੱਧ ਗਿੱਲਾ ਝੋਨੇ ਵਾਲੀ ਜਿਹੜੀ ਹੈਗੀ ਆ ਉਹ ਟਰਾਲੀ ਮੋੜ ਦੇਣੀ ਚਾਹੀਦੀ ਹੈ। ਇੰਨੀ ਬੇਨਤੀ ਕਰਦਾ ਹਾਂ ਮੈਂ ਤੁਹਾਡਾ ਧੰਨਵਾਦ। Thank you.
ਠੀਕ ਹੈ ਜੀ।